ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕੁਝ ਖਬਰਾਂ ਨਾਲ ਤੁਹਾਡੀ ਸਾਂਝ ਪਾਉਂਦੇ ਹਾਂ। ਪਹਿਲੀ ਖਬਰ, ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਪ੍ਰਦੇਸ਼ ਕਾਂਗਰਸ ਕਮੇਟੀ ਇੱਕ ਬਿਆਨ ਦਿੰਦੇ ਨੇ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਸਾਨੂੰ ਖਾਲਿਸਤਾਨ ਨਹੀਂ। ਦੇ ਕੀ ਅਰਥ ਨੇ, ਕੀ ਮਾਅਨੇ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹ ਬਿਆਨ ਇਸ ਵੇਲੇ ਕਿਉਂ ਦਿੱਤਾ ਹੈ ਤੇ ਇਹਦੀ ਚਰਚਾ ਬਹੁਤ ਹੋ ਰਹੀ ਹੈ। ਬਟਾਲਾ ਦੇ ਵਿੱਚ ਗੋਲੀ ਕਾਂਡ ਹੁੰਦਾ ਹੈ। ਵੈਸੇ ਤੇ ਪੰਜਾਬ ਵਿੱਚ ਰੋਜ਼ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਪਰ ਬਟਾਲਾ ਗੋਲੀਕਾਂਡ ਤੋਂ ਬਾਅਦ ਵੱਖ-ਵੱਖ ਸਿਆਸੀ ਤੇ ਗੈਰ ਸਿਆਸੀ ਪਾਰਟੀਆਂ ਵੱਲੋਂ ਬਟਾਲਾ ਬੰਦ ਦਾ ਸੱਦਾ ਦਿੱਤਾ ਜਾਂਦਾ ਹੈ। ਇਹਦੇ ਉੱਤੇ ਰਾਜਨੀਤੀ ਉੱਥੋਂ ਦੇ ਐਮਐਲਏ, ਵਿਧਾਇਕ, ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਹੈਰੀ ਕਲਸੀ ਬਿਆਨ ਦਿੰਦੇ ਨੇ ਕਿ ਬਟਾਲਾ ਬੰਦ ਨਹੀਂ ਹੋਣਾ ਚਾਹੀਦਾ, ਬੰਦ ਨਹੀਂ ਕਰਨਾ ਚਾਹੀਦਾ। ਤੇ ਇਹਦੇ ਕੀ ਅਰਥ ਨੇ ਤੇ ਕੀ ਮਾਅਨੇ ਨੇ, ਇਸ ਤੇ ਲੈ ਕੇ ਸਿਆਸਤ ਕਿੱਦਾਂ ਹੋ ਰਹੀ ਹੈ। ਦੋ ਘਟਨਾਵਾਂ ਵੱਡੀਆਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਤੀਜੀ ਹੈ ਤਰਨਤਾਰਨ ਉਪ ਚੋਣ ਸੰਬੰਧੀ ਕੁਝ ਤੱਥ। ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਇਹ ਬਿਆਨ ਇਸ ਵੇਲੇ ਕਿਉਂ ਤੇ ਕਿਉਂ ਦਿੱਤਾ ਗਿਆ, ਇਹਦੇ ਵੱਡੇ ਅਰਥ ਨੇ। ਅੱਜ ਜਦੋਂ ਅਸੀਂ ਵੱਖ-ਵੱਖ ਗਰਮ ਖਿਆਲੀ ਜਥੇਬੰਦੀਆਂ ਵੱਲੋਂ ਇਸ ਬਿਆਨ ਦੀ ਚੀਰ-ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਰਾਜਾ ਵੜਿੰਗ ਦੇ ਖਿਲਾਫ ਹਮਲੇ ਬੋਲੇ ਜਾ ਰਹੇ ਨੇ ਤੇ ਤਰਨਤਾਰਨ ਉਪ ਚੋਣ ਦੇ ਐਨ ਵਿਚਕਾਰ ਦੋ ਧਿਰਾਂ ਆਹਮੋ ਸਾਹਮਣੇ ਹੋ ਕੇ ਖੜ ਗਈਆਂ ਨੇ ਤੇ ਭਾਈ ਮਨਦੀਪ ਸਿੰਘ ਇਸ ਵੇਲੇ ਤਰਨਤਾਰਨ ਦੀ ਉਪ ਚੋਣ ਵਿੱਚ ਇਸ ਵੇਲੇ ਮਾਝੇ ਦੀ ਤਸਵੀਰ ਮੁਤਾਬਕ ਕੁਝ ਗਰਮ ਖਿਆਲੀ ਜਥੇਬੰਦੀਆਂ ਦੀ ਪਸੰਦ ਬਣਦੇ ਜਾ ਰਹੇ ਨੇ। ਹੁਣ ਰਾਜਾ ਵੜਿੰਗ ਕੋਈ ਆਮ ਸਧਾਰਨ ਸਿਆਸੀ ਲੀਡਰ ਨਹੀਂ ਇਸ ਵੇਲੇ, ਕਿਉਂਕਿ ਉਹ ਤਿੰਨ ਵਾਰ ਦੇ ਚੁਣੇ ਹੋਏ ਵਿਧਾਇਕ, ਇੱਕ ਵਾਰ ਦੇ ਮੈਂਬਰ ਪਾਰਲੀਮੈਂਟ, ਪੰਜਾਬ ਪ੍ਰਦੇਸ਼ ਯੂਥ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ, ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਅਤੇ ਪੰਜਾਬ ਅਤੇ ਇੰਡੀਆ ਭਰ ਵਿੱਚ ਰਾਹੁਲ ਗਾਂਧੀ ਦੀ ਟੀਮ ਵਿੱਚ ਕੰਮ ਕਰਨ ਵਾਲੇ ਵੱਡੇ ਨੇਤਾ ਨੇ। ਉਹਨਾਂ ਦੇ ਬਿਆਨ ਦੇ ਆਮ ਮਾਅਨੇ ਨਹੀਂ ਹੋ ਸਕਦੇ। ਹੁਣ ਜਦੋਂ ਵੱਖ-ਵੱਖ ਗਰਮ ਖਿਆਲੀ ਧਿਰਾਂ ਦੇ ਦੀ ਪਸੰਦ ਬਣਦੇ ਜਾ ਰਹੇ ਨੇ ਭਾਈ ਮਨਦੀਪ ਸਿੰਘ, ਜਿਹੜੇ ਕਿ ਸੰਦੀਪ ਸਿੰਘ ਸਨੀ ਦੇ ਭਰਾ ਨੇ, ਤਾਂ ਇਸ ਵੇਲੇ ਆਪਣੀ ਆਈਡੀਓਲੋਜੀ, ਕਾਂਗਰਸ ਦੀ ਆਈਡੀਓਲੋਜੀ ਜਾਂ ਵਿਰੋਧੀ ਵੋਟਾਂ ਨੂੰ ਇੱਕ ਪਾਸੇ ਖੜਾ ਕਰਨ ਲਈ ਰਾਜਾ ਵੜਿੰਗ ਪਾਸ ਕੋਈ ਚਾਰਾ ਨਹੀਂ ਸੀ ਕਿ ਉਹ ਆਪਣੇ ਆਪ ਨੂੰ ਇੱਥੇ ਸਟੈਬਲਿਸ਼ ਨਾ ਕਰਦੇ ਤੇ ਆਪਣਾ ਇਹ ਬਿਆਨ ਨਾ ਦਿੰਦੇ। ਉਹਨਾਂ ਨੂੰ ਪਤਾ ਹੈ ਕਿ ਜਿੰਨੀਆਂ ਗਰਮ ਖਿਆਲੀ ਧਿਰਾਂ ਭਾਈ ਮਨਦੀਪ ਸਿੰਘ ਨੇ, ਉਹ ਕਿਤੇ ਨਾ ਕਿਤੇ ਆਜ਼ਾਦ ਸਿੱਖ ਰਾਜ, ਕਿਤੇ ਖਾਲਿਸਤਾਨ ਦੀ ਗੱਲ ਜਾਂ ਕਿਤੇ ਇਸੇ ਰੂਪ ਵਿੱਚ ਕਿਤੇ ਨਾ ਕਿਤੇ ਆਜ਼ਾਦੀ ਦੀ ਗੱਲ ਹੈ ਜਿਹੜੀ ਉਹ ਕਰਦੀਆਂ ਨੇ। ਐਸੇ ਰੂਪ ਦੇ ਵਿੱਚ ਦੂਜੇ ਪਾਸੇ ਵੋਟਾਂ ਨੇ, ਹਿੰਦੂ ਵੋਟਾਂ, ਵਪਾਰੀਆਂ ਦੀਆਂ ਵੋਟਾਂ, ਇਨ ਕੁਝ ਅਮਨ ਪਸੰਦ ਲੋਕਾਂ ਦੀਆਂ ਵੋਟਾਂ, ਕੁਝ ਐਸੇ ਲੋਕ ਨੇ ਜਿਹੜੇ ਦੂਜੀ ਧਿਰ ਪ੍ਰਤੀ ਹਮਦਰਦੀ ਰੱਖਦੇ ਹੋਏ ਵੀ ਇਹ ਚਾਹੁੰਦੇ ਨੇ ਕਿ ਅਮਨ ਤੇ ਸ਼ਾਂਤੀ ਰਵੇ ਤੇ ਐਸੀਆਂ ਵੋਟਾਂ ਦੇ ਵਿੱਚੋਂ ਸੇਧ ਲਾਉਣ ਵਾਸਤੇ, ਕਿਉਂਕਿ ਰਾਜਾ ਵੜਿੰਗ ਤੇ ਉਹਨਾਂ ਦੀ ਟੀਮ ਦੇਖਦੀ ਹੈ ਕਿ ਸਾਰੀਆਂ ਵੋਟਾਂ ਖਿੰਡ ਜਾਣਗੀਆਂ, ਕੁਝ ਵੋਟਾਂ ਆਮ ਆਦਮੀ ਪਾਰਟੀ ਵੱਲ ਚਲੇ ਜਾਣਗੀਆਂ, ਕੁਝ ਵੋਟਾਂ ਭਾਰਤੀ ਜਨਤਾ ਪਾਰਟੀ ਵੱਲ ਚਲੇ ਜਾਣਗੀਆਂ ਤੇ ਕੁਝ ਕਾਂਗਰਸ ਨਾਲ ਰਹਿ ਜਾਣਗੀਆਂ ਤੇ ਕੁਝ ਖਿੰਡ ਖੁੰਡ ਜਾਣਗੀਆਂ, ਸੀਪੀਆਈ, ਸੀਪੀਐਮ।
ਤੇ ਰਾਜਾ ਵੜਿੰਗ ਐਨ ਉਸ ਵੇਲੇ ਬਿਆਨ ਦਿੰਦੇ ਨੇ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਖਾਲਿਸਤਾਨ ਨਹੀਂ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਕੀ ਇੱਥੇ ਅੱਜ ਹਿੰਦੁਸਤਾਨ ਜਾਂ ਖਾਲਿਸਤਾਨ ਦੀ ਵੰਡ ਹੋ ਰਹੀ ਹੈ? ਕੀ ਖਾਲਿਸਤਾਨ ਜਾਂ ਹਿੰਦੁਸਤਾਨ ਦੀ ਕੋਈ ਵੰਡ ਹੋ ਰਹੀ ਹੈ? ਐਸੀ ਕੋਈ ਵੀ ਗੱਲ ਨਹੀਂ। ਐਨ ਐਸ ਮੌਕੇ ਜਦੋਂ ਸਿਆਸੀ ਧਿਰਾਂ ਆਪੋ ਆਪਣੇ ਤਰੀਕੇ ਨਾਲ ਵੋਟਾਂ ਬਟੋਰਨ, ਵੋਟਾਂ ਪ੍ਰਾਪਤ ਕਰਨ, ਵੋਟਾਂ ਖੋਹਣ ਦੇ ਯਤਨ ਕਰ ਰਹੀਆਂ ਨੇ, ਤੇ ਐਸੇ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇਹ ਤੀਰ ਸਿਆਸਤ ਤੋਂ ਪ੍ਰੇਰਿਤ ਹੈ ਤੇ ਸਿਆਸੀ ਤੋਂ ਵੱਧ ਕੁਝ ਨਹੀਂ। ਹੁਣ ਜਦੋਂ ਜੇਲ੍ਹਾਂ ਵਿੱਚ ਰਹਿਣ ਵਾਲੀਆਂ ਧਿਰਾਂ ਭਾਈ ਮਨਦੀਪ ਸਿੰਘ, ਸੰਦੀਪ ਸਿੰਘ ਜਾਂ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਸੀਂ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਵੀ ਆਖਰ ਡੈਮੋਕ੍ਰੇਸੀ ਨੂੰ, ਲੋਕਤੰਤਰ ਨੂੰ, ਵੋਟ ਪ੍ਰਕਿਰਿਆ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਕਿ ਸਿਆਸੀ ਆਧਾਰ, ਸਿਆਸੀ ਪ੍ਰਕਿਰਿਆ ਜਾਂ ਸਿਆਸੀ ਪ੍ਰਾਪਤੀ ਤੋਂ ਬਿਨਾਂ, ਸਿਆਸੀ ਪਲੇਟਫਾਰਮ ਤੋਂ ਬਿਨਾਂ ਅੱਗੇ ਵਧਣਾ ਬਹੁਤ ਮੁਸ਼ਕਲ ਹੈ, ਤੇ ਉਹਨਾਂ ਨੇ ਲੋਕਤੰਤਰੀ ਢੰਗ ਤਰੀਕਾ ਚੁਣਿਆ। ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡੈਮੋਕ੍ਰੇਸੀ ਦੀ ਗੱਲ ਕਦੇ ਨਹੀਂ ਕਰਦੇ ਸਨ, ਤੇ ਉਹ ਵੀ ਮੈਂ ਚੋਣ ਜਿੱਤ ਕੇ ਮੈਂਬਰ ਪਾਰਲੀਮੈਂਟ ਬਣਦੇ ਨੇ, ਭਾਵੇਂ ਉਹ ਖਡੂਰ ਸਾਹਿਬ ਹਲਕੇ ਦੀ ਪ੍ਰਤੀਨਿਧਤਾ ਹਾਲ ਦੀ ਘੜੀ ਨਹੀਂ ਕਰ ਸਕੇ, ਉਹ ਜੇਲ੍ਹ ਵਿੱਚ ਬੰਦ ਨੇ, ਐਨ ਐਸ ਏ ਲੱਗੀ ਹੋਈ ਹੈ, ਪਰੰਤੂ ਰਸਤਾ ਉਹੀ ਚੁਣਿਆ। ਤੇ ਹੁਣ ਸੰਦੀਪ ਸਿੰਘ ਸਨੀ ਸੁਧੀਰ ਸੂਰੀ ਕਤਲਕਾਂਡ ਤੇ ਸੂਬਾ ਸਿੰਘ ਦੇ ਕੁੱਟਮਾਰ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਤੇ ਉਹਨਾਂ ਨੂੰ ਵੀ ਬਾਹਰ ਕੱਢਣ ਲਈ ਇੱਕ ਤਰੀਕਾ ਅਡਾਪਟ ਕੀਤਾ ਗਿਆ ਸੀ ਕਿ ਲੋਕਤੰਤਰੀ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਨੂੰ ਐਮ ਐਲ ਏ ਬਣਾਇਆ ਜਾਵੇ, ਪਰੰਤੂ ਉਹ ਗੱਲ ਅਲੱਗ ਹੈ ਕਿ ਉਹਨਾਂ ਦੇ ਭਰਾ ਚੋਣ ਲੜ ਰਹੇ ਨੇ। ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਪੈਣ ਵਾਲੀਆਂ ਸਾਰੀਆਂ ਆਜ਼ਾਦੀ ਪੱਖੀ, ਗਰਮ ਖਿਆਲੀ ਪੱਖੀ ਜਾਂ ਕੱਟੜ ਸਿੱਖ ਵੋਟਾਂ ਨੇ ਜਿਹੜੀਆਂ, ਕੱਟੜਪੰਥੀ ਵੋਟਾਂ ਨੇ ਜਿਹੜੀਆਂ, ਉਹ ਇੱਕ ਇੱਕ ਪਾਸੇ ਪੈਣੀਆਂ ਹੀ ਪੈਣੀਆਂ ਨੇ, ਉਹ ਕਿਸੇ ਨਾ ਕਿਸੇ ਰੂਪ ਵਿੱਚ ਵੀ ਕਾਂਗਰਸ ਨੂੰ ਨਹੀਂ ਪੈ ਸਕਦੀਆਂ। ਤੇ ਐਸੇ ਮੌਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬਾਕੀ ਵੋਟ ਬੈਂਕ ਨੂੰ ਬਚਾਉਣ ਦੇ ਯਤਨਾਂ ਤਹਿਤ ਵਪਾਰੀਆਂ ਦਾ, ਹਿੰਦੂ ਵੋਟ ਬੈਂਕ, ਕੱਟੜ ਵੋਟ ਬੈਂਕ ਜਾਂ ਇਨਸਾਫ ਪਸੰਦ ਲੋਕਾਂ ਦਾ ਜਾਂ ਅਮਨ ਪਸੰਦ ਲੋਕਾਂ ਦਾ ਵੋਟ ਬੈਂਕ ਆ ਜਿਹੜਾ, ਉਹਨੂੰ ਪ੍ਰਾਪਤ ਕਰਨ ਵਾਸਤੇ ਰਾਜਾ ਵੜਿੰਗ ਇਹ ਵੱਡਾ ਬਿਆਨ ਦਿੰਦੇ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ। ਤੇ ਐਸੇ ਇਸ ਤੀਰ, ਇਸ ਨਿਸ਼ਾਨੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਭਾਰਤੀ ਜਨਤਾ ਪਾਰਟੀ ਦਾ ਵੱਡਾ ਵੋਟ ਬੈਂਕ ਆਪਣੇ ਵੱਲ ਧਿਆਨ ਤੌਰ ਤੇ ਕੇਂਦਰਿਤ ਕਰਨ ਵਿੱਚ ਸਫਲ ਹੋ ਰਹੇ ਨੇ। ਇਹ ਗੱਲ ਸੋਚਣ, ਇਹ ਗੱਲ ਤੇ ਵਿਚਾਰਨ ਵਾਲੀ ਆ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਆ, ਉਹਨਾਂ ਦਾ ਉਮੀਦਵਾਰ ਹਰਜੀਤ ਸਿੰਘ ਸੰਧੂ ਚੋਣ ਮੈਦਾਨ ਵਿੱਚ ਹੈ, ਸਿੱਖ ਉਮੀਦਵਾਰ ਹੈ, ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਕੋਲ ਕੋਈ ਚਾਰਾ ਨਹੀਂ ਕਿ ਉਹ ਕਾਂਗਰਸ ਦੀ ਆਈਡੀਓਲੋਜੀ, ਉਹ ਹਿੰਦੂਤਵ ਦੀ ਆਈਡੀਓਲੋਜੀ, ਉਹ ਅਮਨ ਪਸੰਦ ਲੋਕਾਂ ਦੀ ਆਈਡੀਓਲੋਜੀ ਨੂੰ ਇਸ ਪਾਸੇ ਰੱਖਣ ਤੇ ਅੱਗੇ ਵਧਣ ਵਾਲੇ ਪਾਸੇ ਨਾ ਤੁਰ ਸਕੇ। ਤੇ ਇਸ ਗੱਲ ਦੀ ਜਿੰਨੀ ਆਲੋਚਨਾ ਹੋਵੇਗੀ ਤੇ ਕਾਂਗਰਸ ਪਾਰਟੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉਸ ਗੱਲ ਦਾ ਫਾਇਦਾ ਹੋਵੇਗਾ। ਇਹ ਗੱਲ ਅਲੱਗ ਹੈ ਕਿ ਸਿਆਸੀ ਸਮੀਕਰਨ ਵੋਟਾਂ ਦੇ ਨੇੜੇ ਜਾ ਕੇ ਬਣਦੇ ਹੁੰਦੇ ਨੇ, ਤੇ ਰਾਜਾ ਵੜਿੰਗ ਵੱਲੋਂ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਤੇ ਇਹ ਇੱਕ ਸੋਚੀ ਸਮਝੀ ਸਿਆਸੀ ਪ੍ਰਕਿਰਿਆ ਦਾ ਹਿੱਸਾ ਹੈ, ਤੇ ਰਾਜਾ ਵੜਿੰਗ ਤਰਨਤਾਰਨ ਉਪ ਚੋਣ ਵਿੱਚ ਆਪਣੇ ਪਾਰਟੀ ਦੇ ਉਮੀਦਵਾਰ ਲਈ ਇਹ ਸਾਰਾ ਕੁਝ ਕਰਦੇ ਨਜ਼ਰ ਆ ਰਹੇ ਨੇ। ਦੂਜੀ ਖਬਰ, ਬਟਾਲਾ ਦੇ ਵਿੱਚ ਗੋਲੀ ਚੱਲਦੀ ਹੈ, ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਉਪ ਮੁੱਖ ਮੰਤਰੀ ਤੇ ਮੈਂਬਰ ਪਾਰਲੀਮੈਂਟ ਬਰਿੰਦਰਮੀਤ ਸਿੰਘ ਪਾੜਾ ਤੇ ਹੋਰ ਆਗੂ ਬੰਦ ਦੀ ਕਾਲ ਦਿੰਦੇ ਨੇ। ਬਟਾਲਾ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ ਕਹਿ ਕੇ ਬਟਾਲਾ ਬੰਦ ਦਾ ਸੱਦਾ ਦਿੱਤਾ ਜਾਂਦਾ ਹੈ। ਬਟਾਲਾ ਬੰਦ ਦੇ ਬਟਾਲਾ ਦੇ ਵਿੱਚ ਵੱਡੇ ਪੱਧਰ ਤੇ ਵਪਾਰੀ ਵਸਦੇ ਨੇ, ਹਿੰਦੂ ਲੋਕ ਵਸਦੇ ਨੇ, ਅਮਨ ਪਸੰਦ ਲੋਕ ਵਸਦੇ ਨੇ ਤੇ ਧਮਾਕਾ ਐਨ ਉਸ ਵੇਲੇ ਹੋਇਆ ਜਦੋਂ ਤਰਨਤਾਰਨ ਦੀ ਉਪ ਚੋਣ ਹੋ ਰਹੀ ਹੈ ਤੇ ਇਸ ਗੋਲੀ ਕਾਂਡ ਦੇ ਵਿੱਚ ਜਿਹੜੇ ਸੱਜਣ ਮਾਰੇ ਗਏ ਨੇ ਉਹਨਾਂ ਪ੍ਰਤੀ ਅਮਨ ਸ਼ੈਰੀ ਕਲਸੀ ਦੀ ਮੈਂ ਅਪੀਲ ਸੁਣ ਰਿਹਾ ਸੀ। ਉੱਥੋਂ ਦੇ ਵਿਧਾਇਕ ਨੇ ਜਿਹੜੇ, ਉਹ ਕਹਿੰਦੇ ਬੰਦ ਦੀ ਜ਼ਰੂਰਤ ਨਹੀਂ, ਪਰੰਤੂ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਤੇ ਹੋਰ ਪਾਰਟੀਆਂ ਇਸ ਗੱਲ ਨੂੰ ਵੱਡੇ ਪੱਧਰ ਤੇ ਪ੍ਰਚਾਰ ਰਹੀਆਂ ਨੇ ਤੇ ਇਹਦਾ ਕੁਦਰਤੀ ਸੰਦੇਸ਼ ਸੁਨੇਹਾ ਜਿਹੜਾ ਉਹ ਤਰਨਤਾਰਨ ਉਪ ਚੋਣ ਦੇ ਵਿੱਚ ਜਾਣਾ ਕੁਦਰਤੀ ਹੈ ਤੇ ਸਾਰਾ ਕੁਝ ਸਿਆਸੀ। ਪਰੰਤੂ ਇੱਥੇ ਸਵਾਲ ਸਭ ਤੋਂ ਵੱਡਾ ਪੈਦਾ ਇਹ ਹੁੰਦਾ ਹੈ ਕਿ ਜਦੋਂ ਅਮਨ ਸ਼ੈਰੀ ਕਲਸੀ ਇਹ ਅਪੀਲ ਕਰਦੇ ਨੇ ਲੋਕਾਂ ਨੂੰ, ਤਾਂ ਇਹ ਗੱਲ ਸੋਚਣ ਵਾਲੀ ਹੈ ਕਿ ਲੋਕ ਜਾਣ ਤੇ ਜਾਣ ਕਿੱਥੇ? ਕਿਤੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਕਿਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਕਿਤੇ ਅਗਵਾ ਹੋ ਜਾਂਦੇ ਨੇ, ਕਿਤੇ ਦਿਨ ਦਿਹਾੜੇ ਚੋਰੀਆਂ ਹੋ ਜਾਂਦੀਆਂ ਨੇ, ਕਿਤੇ ਡਾਕੇ ਵੱਜਦੇ ਨੇ ਤੇ ਕਿਤੇ ਕਦਾਈ ਅਮਨ ਕਾਨੂੰਨ ਨੂੰ ਖਤਰੇ ਵਾਲੀਆਂ ਵੱਡੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਫਿਰ ਐਸੇ ਫਿਰ ਲੋਕ ਬੰਦ ਦਾ ਸੱਦਾ ਨਾ ਦੇਣ ਤੇ ਬੰਦ ਪ੍ਰਤੀ ਬੰਦ ਦਾ ਸੱਦਾ ਦੇ ਕੇ ਆਪਣਾ ਰੋਸ ਪ੍ਰਗਟ ਨਾ ਕਰਨ, ਫਿਰ ਹੋਰ ਕੀ ਹੋ ਸਕਦਾ ਹੈ? ਹਰ ਹਰ ਮਨੁੱਖ ਦੀ ਪਹਿਲੀ ਸਿਆਸੀ ਪਹੁੰਚ ਸਰਕਾਰ ਅੱਗੇ ਹੁੰਦੀ ਹੈ, ਰੋਸ ਕਰਨ ਦਾ ਤਰੀਕਾ ਸਰਕਾਰ ਅੱਗੇ ਹੁੰਦਾ ਹੈ ਤੇ ਐਸੇ ਹਾਲਾਤਾਂ ਵਿੱਚ ਅਗਰ ਬੰਦ ਦਾ ਸੱਦਾ ਨਾ ਦਿੱਤਾ ਜਾਵੇ ਤੇ ਫਿਰ ਕੀ ਹੋ ਸਕਦਾ? ਸੋ ਬਟਾਲਾ ਬੰਦ ਦਾ ਸੱਦਾ ਦਿੱਤਾ ਗਿਆ ਹੈ। ਬਟਾਲਾ ਬੰਦ ਨੂੰ ਇਸ ਗੱਲ ਨਾਲ ਜੋੜ ਕੇ ਘੱਟ ਵੇਖਿਆ ਜਾ ਰਿਹਾ ਹੈ ਕਿ ਇਹਦਾ ਰੋਸ ਹੈ, ਇਸ ਗੱਲ ਨਾਲ ਜੋੜ ਕੇ ਵੇਖਿਆ ਜਾ ਸਕਦਾ ਕਿ ਇਸ ਦਾ ਸੁਨੇਹਾ ਪੂਰੇ ਪੰਜਾਬ ਵਿੱਚ ਦਿੱਤਾ ਜਾ ਸਕੇ। ਉਧਰ ਪੰਜਾਬ ਕੈਬਨਿਟ ਨੇ ਆਪਣੀ ਜ਼ਰੂਰੀ ਮੀਟਿੰਗ ਅੱਜ ਬੁਲਾਈ ਹੈ ਤੇ ਉਹਦੇ ਵਿੱਚ ਕੀ ਫੈਸਲੇ ਹੁੰਦੇ ਨੇ, ਅਹਿਮ ਫੈਸਲੇ ਹੋਣ ਦੀ ਸੰਭਾਵਨਾ ਹੈ ਤੇ ਇਹ ਅਹਿਮ ਫੈਸਲੇ ਕੀ ਨੇ, ਇਹ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਆਪਾਂ ਸਾਰੇ ਜਿਹੜੀ ਸਾਂਝੇ ਕਰ ਦੇਵਾਂਗੇ। ਤਰਨਤਾਰਨ ਉਪ ਚੋਣ ਇਸ ਵੇਲੇ ਸਾਰੀਆਂ ਸਿਆਸੀ ਧਿਰਾਂ ਦੀ ਇੱਕ ਤਰ੍ਹਾਂ ਨਾਲ ਮੁੱਛ ਦਾ ਵਾਲ ਮੁੱਛ ਦਾ ਸਵਾਲ ਬਣਦੀ ਜਾ ਰਹੀ ਹੈ। ਤਰਨਤਾਰਨ ਦੀ ਉਪ ਚੋਣ ਗਰਮ ਖਿਆਲੀ ਧਿਰਾਂ ਭਾਈ ਮਨਦੀਪ ਸਿੰਘ ਤੇ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ, ਚਾਰਾਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ। ਅੱਜ ਤੋਂ ਨਾਮਜ਼ਦਗੀਆਂ ਉੱਥੇ ਸ਼ੁਰੂ ਹੋ ਰਹੀਆਂ ਨੇ ਤੇ ਆਪੋ ਆਪਣੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਨੇ ਨਾਮਜ਼ਦਗੀਆਂ ਨੇ ਜਿਹੜੀਆਂ ਸ਼ੁਰੂ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ, ਸਾਬਕਾ ਐਮਐਲਏ ਸ਼੍ਰੋਮਣੀ ਅਕਾਲੀ ਦਲ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਆਪਣੀ ਚੋਣ ਮੁਹਿੰਮ ਨੂੰ ਲੰਮੇ ਸਮੇਂ ਤੋਂ ਲਗਾਤਾਰ ਸਰਗਰਮ ਹੋ ਕੇ ਨਿਭਾ ਰਹੇ ਨੇ। ਦੂਜੇ ਨੰਬਰ ਤੇ ਭਾਈ ਮਨਦੀਪ ਸਿੰਘ ਖਾਲਸਾ, ਜਿਹੜੇ ਕਿ ਵਾਰਸ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਤੇ ਉਹਨਾਂ ਦੇ ਉਹਨਾਂ ਦੀਆਂ ਸਹਾਇਕ ਜਥੇਬੰਦੀਆਂ ਪੁਨਰ ਸੁਰਜੀਤੀ ਸ਼੍ਰੋਮਣੀ ਅਕਾਲੀ ਦਲ, ਸਿਮਰਨਜੀਤ ਸਿੰਘ ਮਾਨ ਸਮੇਤ ਹੋਰ ਸਿੱਖ ਜਥੇਬੰਦੀਆਂ ਵੱਲੋਂ ਲਗਾਤਾਰ ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਹਰਮੀਤ ਸਿੰਘ ਸੰਧੂ ਅਤੇ ਕਾਂਗਰਸ ਪਾਰਟੀ ਦੇ ਕਰਨਵੀਰ ਸਿੰਘ ਕਰਨ ਬੁਰਜ ਉਮੀਦਵਾਰ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨੇ। ਤਰਨਤਾਰਨ ਬਹੁਤੀ ਵਾਰ ਸ਼੍ਰੋਮਣੀ ਅਕਾਲੀ ਦਲ ਜਾਂ ਪੰਥਕ ਧਿਰਾਂ ਦੀ ਪ੍ਰਾਪਤੀ ਵਾਲਾ ਹਲਕਾ ਰਿਹਾ ਹੈ ਤੇ ਇੱਥੋਂ ਲਗਾਤਾਰ ਜਿੱਤਾਂ ਦਰਜ ਕਰਦਾ ਰਿਹਾ ਹੈ ਤੇ ਉਂਝ ਕਾਂਗਰਸ ਵੀ ਜਿੱਤਦੀ ਰਹੀ ਹੈ, ਪਰੰਤੂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਉੱਤੇ ਪੰਥਕ ਬੋਲਬਾਲਾ ਹੈ ਜਿਹੜਾ ਉਹ ਅਕਸਰ ਕਾਇਮ ਰਿਹਾ ਹੈ ਤੇ ਅੱਜ ਤੋਂ ਨਾਮਜ਼ਦਗੀਆਂ ਸ਼ੁਰੂ ਨੇ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਖੇਤਰ ਦੇ ਵਿੱਚ ਸਿਆਸੀ ਅਖਾੜਾ ਜਿਹੜਾ ਹੋਰ ਵੱਡਾ ਹੋਣ ਦੀ ਸੰਭਾਵਨਾ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।